ਨਸ਼ਾ ਜਿਹੜਾ ਸਾਡੇ ਸਮਾਜ ਨੂੰ ਘੁਣ ਵਾਂਗ ਜਿਹੜਾ ਖਾ ਰਿਹਾ, ਤੋ ਆਪਾਂ ਸਾਰੇ ਜਾਣਦੇ ਹਾਂ। ਤੋ ਮੈਂ ਪਹਿਲਾਂ ਜੀ ਚੱਕਦਾਨਾ ਸਕੂਲ 'ਚ ਪੜ੍ਹਾਉਂਦਾ ਸੀਗਾ, ਉੱਥੇ ਬੱਚਿਆਂ ਨੂੰ ਦੱਸੀਦਾ ਵੀ ਸੀਗਾ। ਔਰ ਉੱਥੇ ਇੱਕ ਮੇਰੇ ਕੋਲ ਇੱਦਾਂ ਦਾ ਕੇਸ ਸੀਗਾ, ਇੱਕ ਪਰਿਵਾਰ ਦੇ 22 ਖੇਤ ਸੀਗੇ, ਉਹਨਾਂ ਨੇ ਪਿਓ ਪੁੱਤ ਨੇ 22 ਖੇਤ ਹੀ ਨਸ਼ੇ 'ਚ ਵੇਚ ਦਿੱਤੇ ਸਾਰੇ, ਔਰ ਜਿਹੜਾ ਬੇਕਾਰ ਉਹਨਾਂ ਦਾ ਸਾਰਾ ਕੁਝ ਮੰਗਣ ਤੇ ਹੋ ਗਿਆ। ਨਸ਼ਾ ਇੱਥੇ ਤੱਕ ਵੀ ਲੈ ਜਾਂਦਾ ਬੰਦੇ ਨੂੰ। ਤੇ ਦੇਖੋ ਜੇ ਅਸੀਂ ਤਾਂ ਬੱਚਿਆਂ ਨੂੰ ਦੱਸਦੇ ਹੁੰਦੇ ਸੀ ਕਿ ਜਿਹੜਾ ਆ ਜਰਦਾ ਵਗੈਰਾ ਵੀ ਲਾਉਂਦੇ ਆ, ਇਹ ਤਾਂ ਕਿਸਮਤ ਦੀਆਂ ਲਕੀਰਾਂ ਮਿਟਾਉਣ ਵਾਲੀ, ਚੰਗੀ ਕਿਸਮਤ ਦੀਆਂ ਲਕੀਰਾਂ ਮਿਟਾਉਣ ਵਾਲੀ।
ਵਿੱਚ ਦੇਖਣਾ ਪੈਣਾ। ਦੇਖ ਵੀ ਭਾਈ ਦੇਖਾਂ।
ਤੋ ਜਿਹੜਾ ਨਸ਼ੇ
ਉਹ ਸਾਈਡਾਂ ਪੀ ਜਾਂਦੇ ਨਸ਼ੇ ਵਾਲੀਆਂ, ਆਪਾਂ ਕੈਂਪ ਲਾਏ ਆ, ਉਹਦੇ ਕੰਧੇ ਲਾਓ ਭਰ ਭਰ ਕੇ।
ਨਸ਼ੇ ਵਾਲੇ ਆ ਜੀ ਸਰ। ਆ ਬਾਹਰ।
ਦੇਖ ਲੈਂਦੇ, ਦੇਖ ਲੈਂਦੇ ਆ, ਦੇਖ ਲੈਂਦੇ ਆ ਜੀ।
ਨਹੀਂ, ਉਹ ਜੇ ਹੁਣ ਉਹਨਾਂ ਨੂੰ ਸੁਧਰਿਆ ਜਾਵੇ, ਜੇ ਸੱਦ ਲਿਆ ਜਾਣ ਤਾਂ ਸੁਧਰ ਵੀ ਸਕਦੇ ਆ।
ਆਹੋ, ਬੁਲਾ ਲੈਂਦੇ ਆ। ਚਾਚਾ ਦੇਖ ਤਾਂ ਬਾਹਰ ਕੌਣ ਆ।
ਤੋ ਜੀ ਹੁਣ ਤਾਂ ਇੰਨੇ ਘਾਤਕ ਨਸ਼ੇ।
ਸਰ, ਬੁਲਾਈ ਲਓ ਜੀ।
ਬਹੁਤ ਬਹੁਤ ਧੰਨਵਾਦ SHO ਸਾਹਿਬ। ਹੁਣ ਅਗਲੇ ਬੁਲਾਰੇ ਮੈਂ ਬੁਲਾ ਰਿਹਾ ਹਾਂ ਸ੍ਰੀ ਕ੍ਰਿਸ਼ਨ ਕੁਮਾਰ ਜੀ, NRI society ਤੋਂ ਕ੍ਰਿਸ਼ਨ ਕੁਮਾਰ ਜੀ, ਆਓ।
ਸਤਿਕਾਰਯੋਗ DSP Shri Lakhvir Singh ji, SHO Behram Rajiv Kumar ji, ਚੌਂਕੀ ਇੰਚਾਰਜ ਸਰਦਾਰ ਜਸਵਿੰਦਰ ਸਿੰਘ ਜੀ ਤੇ ਮੇਰੇ ਸਾਹਮਣੇ ਬੈਠੇ ਹੋਏ ਸਾਡੇ ਪੰਚਾਇਤ ਮੈਂਬਰ ਸਾਹਿਬਾਨ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਸ਼ਾ ਵਿਰੋਧੀ ਲਹਿਰ ਚਲਾਈ ਗਈ ਹੈ, ਜਿਸ ਦੇ ਵਿੱਚ ਕਿ ਕੋਈ ਵੀ ਡਰੱਗ ਐਡਿਕਟਡ ਹੈ ਜਾਂ ਕੋਈ ਨਸ਼ਾ ਵੇਚ ਰਿਹਾ ਤੇ ਉਹਦੇ ਬਰਖਲਾਫ ਜੋ ਵੀ ਬਣਦੀ ਕਾਰਵਾਈ ਸਰਕਾਰ ਕਰ ਰਹੀ ਹੈ ਔਰ ਪੁਲਿਸ ਪ੍ਰਸ਼ਾਸਨ ਵੀ ਆਪਣੇ ਸਾਰਾ ਇਹ ਕਰ ਰਿਹਾ। ਤੇ ਅੱਜ ਸਾਡੇ ਕੋਲ ਤੁਸੀਂ ਆਏ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਕਿ ਜਿਸ ਤਰ੍ਹਾਂ ਕਿ ਸਰਦਾਰ ਗੁਰਦੀਪ ਸਿੰਘ ਉਹਨਾਂ ਨੇ ਵੀ ਦੱਸਿਆ, ਉਸ ਤੋਂ ਪਹਿਲਾਂ ਵੀ ਮੇਰੇ ਤੋਂ ਸ਼ਾਇਦ ਕੋਈ ਬੋਲ ਚੁੱਕੇ ਹੋਣਗੇ, ਤੇ ਜਿਸ ਤਰ੍ਹਾਂ ਨਸ਼ਿਆਂ ਦੇ ਬਾਬਤ ਅੱਜ ਆਪਾਂ ਇਕੱਠੇ ਹੋਏ ਹਾਂ ਤੇ ਮੈਂ ਆਪ ਜੀ ਦੇ ਨੋਟਿਸ ਵਿੱਚ ਲਿਆਉਣਾ ਚਾਹੁੰਦਾ ਕਿ ਪਿਛਲੇ 2 ਮਹੀਨੇ ਜਿੱਥੇ ਸਿਵਲ ਹਸਪੀਟਲ ਵੱਲੋਂ ਕੈਂਪ ਲੱਗਾ ਸੀ ਕਿ ਕੁਛ ਆਪਣੇ HIV positive ਆਏ ਸੀ ਸਾਡੇ ਖੋਥੜਾਂ ਦੇ 24-25 ਮੁੰਡੇ, ਔਰ ਸੀਗੇ ਵੀ ਜਿਹੜੇ ਨਸ਼ਾ ਕਰਦੇ ਆ ਸੂਈਆਂ ਵਾਲੇ। ਫਿਰ ਉਹਨਾਂ ਨੇ ਸਰਪੰਚ ਸਾਹਿਬ ਪਿਛਲੇ ਜੋ ਸਾਬਕਾ ਸਰਪੰਚ ਆ, ਉਹਨਾਂ ਦੇ ਕੋਲ ਆਈ ਟੀਮ ਸਿਵਲ ਹਸਪੀਟਲ ਤੋਂ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਪਿੰਡ ਦੇ ਵਿੱਚ ਕੈਂਪ ਲਾਓ, ਔਰ ਸਾਡੀ ਸੁਸਾਇਟੀ ਨੇ ਵੀ ਪਾਰਟੀਸਪੇਟ ਕੀਤਾ, ਪਰ ਉਹਦੇ ਵਿੱਚ ਜਿੰਨੇ ਨੌਜਵਾਨ ਲੜਕੇ ਸੀਗੇ ਕੋਈ ਨਹੀਂ ਆਇਆ। ਕਿਉਂ? ਉਹਨਾਂ ਨੂੰ ਪਤਾ ਸੀਗਾ ਕਿ ਅਸੀਂ HIV positive ਹੈਗੇ ਹਾਂ, ਤੇ ਇਸ ਕਰਕੇ ਜੇ ਹੋਰ ਵੀ ਕਈਆਂ ਨੂੰ ਡਰ ਹੁੰਦਾ ਕਿ ਜੇ ਸਾਡਾ ਟੈਸਟ ਹੋ ਗਿਆ ਤਾਂ ਅਸੀਂ ਪੋਜ਼ੀਟਿਵ ਆਉਣਾ ਹੀ ਆਉਣਾ। ਸੋ ਮੈਂ ਆਪ ਜੀ ਨੂੰ ਵੀ ਬੇਨਤੀ ਕਰਦਾ ਕਿ ਸਾਡਾ ਪਿੰਡ ਬਿਲਕੁਲ ਫਗਵਾੜੇ ਨਾਲ ਲੱਗਦਾ, ਬਹੁਤ ਸੈਂਸਟਿਵ ਪਿੰਡ ਹੈ, ਕਿਉਂਕਿ ਸਾਡਾ ਉੱਧਰ ਨਵਾਂ ਸ਼ਹਿਰ ਜ਼ਿਲ੍ਹਾ ਲੱਗਦਾ, ਇੱਧਰ ਕਪੂਰਥਲਾ ਲੱਗਦਾ। ਕਿਉਂ ਜੇ ਕੋਈ ਇੱਧਰ ਵਾਰਦਾਤ ਹੁੰਦੀ ਹੈ ਤਾਂ ਕਪੂਰਥਲੇ ਚਲੇ ਜਾਂਦਾ, ਕਪੂਰਥਲੇ ਵਾਲਾ ਭੱਜ ਕੇ ਇੱਧਰ ਆ ਜਾਂਦਾ। ਇਸੇ ਦੇ ਨਾਲ ਹੀ ਸਾਡੇ ਵਿਰਕਾਂ ਲੱਗਦਾ, ਉਹ ਫਿਲੌਰ 'ਚ ਪੈਂਦਾ, ਤੇ ਇਸ ਕਰਕੇ ਸਾਡਾ ਪਿੰਡ ਤਿੰਨਾਂ ਜ਼ਿਲ੍ਹਿਆਂ ਦੇ ਨਾਲ ਘਿਰਿਆ ਹੋਇਆ।
ਤੋ ਆਪ ਜੀ ਨੂੰ ਬੇਨਤੀ ਹੈ ਕਿ ਇਹ ਸਾਡੇ ਸਿਵਲ ਵਰਦੀ ਜ਼ਰੂਰ ਗੇੜਾ ਮਾਰੋ ਪਿੰਡ ਦੇ ਵਿੱਚ, ਕਿਉਂਕਿ ਜੇ ਤੁਸੀਂ ਯੂਨੀਫਾਰਮ 'ਚ ਆਓਗੇ ਤਾਂ ਪਤਾ ਲੱਗ ਜਾਂਦਾ ਪੁਲਿਸ ਆ ਗਈ ਹੈ। ਇਸ ਕਰਕੇ ਸਾਡੇ ਪਿੰਡ ਤੇ ਜ਼ਰੂਰ ਫੋਕਸ ਕਰੋ। ਧੰਨਵਾਦ ਜੀ ਸਾਰਿਆਂ ਦਾ।
ਬਹੁਤ ਧੰਨਵਾਦ ਜੀ ਕਿਸੇ
ਤੁਸੀਂ ਦੇਖਦੇ ਆ ਕਿੱਦਾਂ ਨਸ਼ਿਆਂ ਦੇ ਦਲਦਲ ਵਿੱਚ ਫਸੇ ਆ ਤੇ ਰੋਜ਼ ਅਸੀਂ ਦੇਖਦੇ ਆ ਵੀ ਇੰਨੀਆਂ ਡੈੱਥਾਂ ਹੋਈ ਜਾਂਦੀਆਂ, ਕਿਉਂਕਿ ਆਪਾਂ ਸਭ ਤੋਂ ਜ਼ਿਆਦਾ ਮਾਵਾਂ ਦਾ ਵੀ ਆ ਕਿ ਮਾਵਾਂ ਨੂੰ ਵੀ ਆਪਣੇ ਬੱਚਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ, ਉਹਨਾਂ ਨੂੰ ਖੇਡਾਂ ਵਾਲੇ ਪਾਸੇ ਹੋਰ ਪਾਸੇ ਲਾਓ, ਕਿਉਂਕਿ ਜਿਹੜੇ ਨਸ਼ੇ ਆ ਉਹ ਆਪਣਾ ਤਾਂ ਆਪ ਆਪ ਖਤਮ ਹੁੰਦਾ ਹੀ ਆ ਬੰਦਾ, ਪਰਿਵਾਰ ਵੀ ਖਤਮ ਹੋ ਜਾਂਦੇ ਆ। ਆਪਾਂ ਅੱਜ ਜੋ ਇਹ ਮੀਟਿੰਗ ਹੋ ਰਹੀ ਆ, ਪੰਜਾਬ ਪੁਲਿਸ ਦੇ ਨਾਲ ਮਿਲਣੀ ਹੈ ਇਹ ਆਪਣੀ, ਤੇ ਆਪਾਂ ਇਹ ਨਹੀਂ ਕਰਨਾ ਵੀ ਜੇ ਆਪਣੇ ਪਿੰਡ ਕੋਈ ਵੀ ਗਲਤ ਕੰਮ ਕਰਦਾ, ਕੋਈ ਨਸ਼ੇ ਕੋਈ ਵੇਚਦਾ ਆ, ਉਹਦਾ ਆਪਾਂ ਪੁਲਿਸ ਨੂੰ ਆਪਣਾ ਸਹਿਯੋਗ ਦੇਣਾ ਆ। ਇਹ ਨਾ ਹੋਵੇ ਆਪਾਂ ਢਿੱਲ ਕਰੀਏ ਕਿ ਆਪਣੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਕਿੱਦਾਂ ਹੋ ਰਿਹਾ ਕਿ ਸਾਡੀ ਨਾਲ ਫਗਵਾੜਾ ਲੱਗਦਾ, ਫਗਵਾੜੇ ਤੋਂ ਕਈ ਬੰਦੇ ਇੱਦਾਂ ਦੇ ਆਉਂਦੇ ਆ, ਉਹ ਕਰਦੇ ਆ। ਜਸਵਿੰਦਰ ਸਿੰਘ ਜੀ ਬਹੁਤ ਜਾਣੀ ਕਿ ਖਿਆਲ ਰੱਖਦੇ ਆ, ਹਰ ਵੇਲੇ ਇਹਨਾਂ ਦਾ ਰਾਊਂਡ ਲੱਗਦਾ ਰਹਿੰਦਾ। ਪਰ ਫਿਰ ਵੀ ਮੈਂ ਬੇਨਤੀ ਕਰਦਾ ਵੀ ਜਿੱਦਾਂ ਸਾਡੇ ਫਗਵਾੜੇ ਤੋਂ ਜਿਹੜੇ ਬੰਦੇ ਗਲਤ ਆਉਂਦੇ ਆ ਬੰਦੇ, ਉਹ ਸਾਡੇ ਪਿੰਡ ਦੇ ਵਿੱਚ ਆ ਕੇ ਇਹ ਕੰਮ ਗਲਤ ਕਰਦੇ ਆ ਕਿ ਮੁੰਡਿਆਂ ਨੂੰ ਵੀ ਉਹ ਗਲਤ ਪਾਸੇ ਲਾਉਂਦੇ ਆ। ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਕਿ ਤੁਸੀਂ ਥੋੜ੍ਹੀ ਜਿਹੀ ਸਖਤਾਈ ਰੱਖੋ, ਕਿਉਂਕਿ ਬਹੁਤ ਕੰਮ ਖਰਾਬ ਹੋ ਰਿਹਾ, ਦਿਨੋਂ ਦਿਨ ਖਰਾਬ ਹੋ ਰਿਹਾ। ਬਾਕੀ ਇੱਦਾਂ ਹੈ ਜੀ, ਸਾਡੀ ਜਿਹੜੀ NGO ਆ, ਖੋਥੜਾ NRI ਵਸਨੀਕ ਕਲਿਆਣ ਸੋਸਾਇਟੀ ਆ, ਅਸੀਂ ਵੀ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਸਾਰਿਆਂ ਨੂੰ ਜਾਗਰਤ ਕਰਦੇ ਹਾਂ ਵੀ ਨਸ਼ਿਆਂ ਤੋਂ ਬਚੋ। ਤੇ ਅਸੀਂ ਵੀ ਸਾਰਾ ਸਹਿਯੋਗ ਦਿੰਦੇ ਹਾਂ। ਸਾਡੇ ਵੀ ਮੈਂਬਰ ਸਾਹਿਬਾਨ ਸਾਰੇ ਬੈਠੇ ਆ ਸਾਡੇ, ਜੋ ਇਹ NGO।
ਦੀ ਆਪਾਂ ਨੂੰ ਖੁਸ਼ ਹੋਣਾ ਚਾਹੀਦਾ ਵੀ ਲੈ ਵੀ ਆਪਣੇ ਸ਼ਰੀਕ ਦਾ ਬੱਚਾ ਲੱਗ ਗਿਆ ਤੇ ਵੀ ਲੈ ਵੀ। ਜੇ ਆਪਾਂ ਕਿਸੇ ਦੇ ਇੱਦਾਂ ਦੇ ਕੰਮ ਤੇ ਖੁਸ਼ ਹੋਵਾਂਗੇ ਨਾ, ਉਹ ਪਤਾ ਨਹੀਂ ਕਿਹਦੇ ਹੋਰ ਅਗਾਂਹ ਛਿੱਟੇ ਕਿਹਦੇ ਤੇ ਪੈ ਜਾਣੇ ਆ।
ਆ ਜਾ।
ਸਤਿ ਸ਼੍ਰੀ ਅਕਾਲ ਜੀ, ਬੈਠੋ, ਬੈਠੋ। ਇਸ ਕਰਕੇ ਸਾਡੇ DSP ਸਾਹਿਬ ਤੁਹਾਨੂੰ ਇਸ ਬਾਰੇ ਸਾਰੀ ਹੋਰ ਬਰੀਫ ਚੰਗੀ ਤਰ੍ਹਾਂ ਤੁਹਾਨੂੰ ਜਾਣਕਾਰੀ ਦੇਣਗੇ। ਤੇ ਮੈਂ ਤੁਹਾਡਾ ਵਾਅਦਾ ਕਰਦਾ, ਤੁਸੀਂ ਜਿੱਦਾਂ ਮੈਨੂੰ ਦੱਸਿਆ, ਤੁਹਾਡੇ ਇੱਥੇ ਜੇ ਕੋਈ ਬੰਦੇ ਆਉਂਦੇ ਆ, ਅਸੀਂ ਪੂਰਾ ਉਹਦੀ ਵਾਚ ਕਰਾਂਗੇ ਔਰ ਜੇ ਹੋ ਸਕੇ ਤਾਂ ਅਸੀਂ ਸਿਵਲ 'ਚ ਜ਼ਿਆਦਾ ਜਿੱਦਣ ਵੀ ਚਾਹੇ ਡੇਲੀ ਨਹੀਂ, ਅਸੀਂ ਟਾਈਮ ਨਹੀਂ, ਅਸੀਂ ਅਲੱਗ-ਅਲੱਗ ਟਾਈਮਾਂ, ਜਿੱਦਾਂ ਇੱਕ ਵਾਰੀ ਇਹਨੂੰ ਟਾਈਮ ਦੇ ਦਿੱਤਾ, ਮੈਂ ਹੋ ਜਾਊਗਾ ਤੇ ਅਸੀਂ ਕਰਾਂਗੇ ਐਫਰਟ ਪੂਰਾ, ਜਿੰਨੀ ਕੋਸ਼ਿਸ਼ ਹੈ, ਜਿੰਨੀ ਕੁ ਸਾਡੀ ਫੋਰਸ ਹੈ ਉਸ ਹਿਸਾਬ ਨਾਲ, ਕਿਉਂਕਿ ਅੱਜ ਕੱਲ੍ਹ ਥਾਣੇ ਫੋਰਸ ਵੀ ਥੋੜ੍ਹੀ ਘੱਟ ਹੈ। ਲੇਕਿਨ ਫਿਰ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਗਰ ਕੋਈ ਮਾੜਾ ਬੰਦਾ ਜੇ ਤੁਹਾਡੇ ਕੋਲ ਹੈਗਾ, ਅਸੀਂ ਤੁਹਾਨੂੰ ਨੰਬਰ ਦੇਵਾਂਗੇ, ਡਿਪਟੀ ਸਾਹਿਬ ਨੰਬਰ ਦੇਣਗੇ ਸਾਰਿਆਂ ਦੇ, ਤੇ ਉਹ 'ਤੇ ਤੁਸੀਂ ਕਾਲ ਕਰ ਸਕਦੇ ਆ, ਐਸਐਸਪੀ ਸਾਹਿਬ ਦਾ, ਸਾਰਿਆਂ ਦਾ, ਮੇਰਾ ਹੋ ਗਿਆ, ਡੀਐਸਪੀ ਸਾਹਿਬ ਦਾ ਹੋ ਗਿਆ, ਹੋਰ ਵੀ ਹੋ ਗਿਆ, ਤਾਂ ਤੁਹਾਡਾ ਨੰਬਰ ਸੀਕ੍ਰੇਟ ਰੱਖਿਆ ਜਾਊਗਾ, ਕਿਸੇ ਦਾ ਨੰਬਰ ਨਹੀਂ ਕੀਤਾ ਜਾਊਗਾ ਵੀ ਆਹ ਲਓ ਜੀ, ਆਹ ਬੰਦਾ ਕਰਦਾ। ਤਾਂ ਜਿਹੜਾ ਬੰਦਾ ਕਰਦਾ ਉਹਨੂੰ ਸਪੇਅਰ ਨਹੀਂ ਕੀਤਾ ਜਾਊਗਾ ਕਿਸੇ ਨੂੰ। ਹਾਂ, ਅਗਰ ਕੋਈ ਬੱਚਾ, ਕੋਈ ਮਾਂ ਬਾਪ ਗਰੀਬ ਆ, ਉਹਦਾ ਬੱਚਾ ਇਹ ਐਡਿਕਟਡ ਹੋ ਗਿਆ, ਲੱਗ ਗਿਆ ਨਸ਼ੇ 'ਚ, ਤੇ ਮੈਂ ਤੁਹਾਡਾ ਵਾਅਦਾ ਕਰਾਉਂਦਾ, ਚਾਹੇ ਤੁਹਾਡੀ ਮਦਦ ਨਾਲ, ਚਾਹੇ ਹੋਰ ਐਨਆਰਆਈ ਮਦਦ ਨਾਲ, ਉਹਦਾ ਆਪਾਂ ਟ੍ਰੀਟਮੈਂਟ ਕਰਾਵਾਂਗੇ ਔਰ ਮੈਂ ਲੈ ਕੇ ਚੱਲੂਗਾ ਨਾਲ ਉਹਦੇ ਮਾਂ ਬਾਪ ਨੂੰ ਨਾਲ ਲੈ ਕੇ ਉੱਥੇ ਆਪਾਂ ਜਾ ਕੇ ਉਹਨੂੰ ਦਾਖਲ ਕਰਾਵਾਂਗੇ, ਜਿੱਥੇ ਵੀ ਉਹਦਾ ਬੱਚਾ, ਉਹਦਾ ਆਪਾਂ ਬੱਚੇ ਦੀ ਜਾਨ ਬਚ ਸਕੇ ਔਰ ਸਹੀ ਰਸਤੇ ਆ ਸਕੇ। ਇੰਨਾ ਵਚਨਾਂ ਦਾ ਜੀ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਮੈਂ thanks ਕਰਦਾ ਕਿ ਤੁਸੀਂ ਇੰਨੇ ਸ਼ੋਰਟ ਟਾਈਮ ਵਿੱਚ ਆ ਕੇ ਸਾਰੇ ਇੰਨਾ ਵਧੀਆ, ਚਲੋ ਸਾਰੇ ਸਿੰਸੀਅਰ ਹੀ ਬੰਦੇ ਜਿੰਨੇ ਸਾਰੇ ਬੈਠੇ ਆ, ਮੇਰੇ ਸਤਿਕਾਰਯੋਗ ਸਾਰੇ, ਵੀ ਇੰਨੇ ਸ਼ੋਰਟ ਟਾਈਮ 'ਚ ਤੁਸੀਂ ਸਾਰੇ ਆ ਮੀਟਿੰਗ ਉਪਰਾਲਾ ਕੀਤਾ। ਸਾਡੇ ਮਾਨਯੋਗ ਡੀਐਸਪੀ ਸਾਹਿਬ ਨੇ ਮੈਨੂੰ ਸਵੇਰੇ ਕਿਹਾ ਸੀਗਾ ਕਿ ਅੱਜ ਆਪਾਂ ਕੱਲ੍ਹ ਵੀ ਕੀਤਾ ਸੀ ਕਿ ਚਲੋ ਅਰੇਂਜ ਕਰੀ ਮੀਟਿੰਗ, ਤੇ ਤਾਂ ਕਰਕੇ ਪਹਿਲਾਂ ਇੱਕ ਦਾ ਸੀਗਾ ਮੈਨੂੰ, ਫਿਰ ਦੂਜੀ ਸੈਕਿੰਡ ਦਾ ਨਹੀਂ ਪਤਾ ਸੀਗਾ। ਅੱਜ ਇਹਨਾਂ ਨੇ ਕਿਹਾ, ਚਲੋ ਮੈਂ ਕਿਹਾ ਕਰਵਾ ਲੈਂਦੇ ਹਾਂ ਅੱਜ। ਮੇਨ ਮਕਸਦ ਆ ਤੁਹਾਡੇ ਇੱਥੇ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੁਸੀਂ ਇੱਕ ਸੁਸਾਇਟੀ ਬਣਾਈ ਹੈ, NRI society. ਬਹੁਤ ਵੱਡੀ ਗੱਲ ਆ। ਆਹ ਤੁਸੀਂ ਜੋ ਪੈਂਪਲੇਟ ਛਪਵਾਏ ਆ, ਇਹ ਮੇਰਾ ਖਿਆਲ ਤੁਸੀਂ ਪਿੰਡ ਵਿੱਚ ਵੀ ਲਗਾਏ ਹੋਣੇ ਬਾਹਰ, ਹੈ ਨਾ ਜੀ? ਇਹ ਬਹੁਤ ਵੱਡਾ ਉਪਰਾਲਾ ਹੈ। ਔਰ ਜਿਹੜਾ ਤੁਸੀਂ ਕੈਮਰੇ ਲਗਵਾ ਲਏ, ਇਹ ਉਸ ਤੋਂ ਵਧੀਆ, ਬਹੁਤ ਵਧੀਆ ਉਪਰਾਲਾ ਕੀਤਾ ਤੁਸੀਂ। ਇਹਦੇ ਨਾਲ ਕੋਈ ਵੀ ਬੰਦਾ, ਜਿੱਦਾਂ ਤੁਸੀਂ ਦੱਸਦੇ ਆ, ਕੋਈ ਨਸ਼ੇੜੀ ਬੰਦਾ, ਕੋਈ ਬੱਚੇ, ਕੋਈ ਬਾਹਰ ਦੇ ਬੰਦੇ ਜਿਹੜੇ ਆ ਕੇ, ਕੋਈ ਸਪਲਾਇਰ ਹੈ, ਕੋਈ ਵੀ ਹੈ, ਪੈਡਲਰ ਹੈ, ਕੋਈ ਵੀ ਕੋਈ ਬੰਦਾ ਆਉਂਦਾ। ਵੈਸੇ ਤਾਂ ਅਸੀਂ ਫੇਰ ਵੀ ਦਿਨ ਰਾਤ ਅਸੀਂ ਨਿਕਲੀਦਾ, ਤਕਰੀਬਨ ਜਿੱਦਾਂ ਨਾਈਟ ਮੇਰੀ ਹੁੰਦੀ, ਤੀਜੇ ਦਿਨ ਚੌਥੇ ਦਿਨ ਆ ਜਾਂਦੀ, ਅਸੀਂ ਨਿਕਲੀਦਾ, ਇੱਧਰ ਦੇਖੀਦਾ ਵੀ ਚਲੋ ਕੋਈ ਮਾੜਾ ਬੰਦਾ ਕੋਈ ਰਾਤ ਨੂੰ ਜ਼ਿਆਦਾ ਸਪਲਾਈ ਦਿੰਦੇ ਉਹਦੇ ਦਿਨੇ ਦਾ ਅਸੀਂ ਫੇਰ ਡਰਦੇ ਆ। ਤੇ ਜਦੋਂ ਸਾਡੇ ਆ ਵੀ ਜਾਣ ਤਾਂ ਅਸੀਂ ਸਪੇਅਰ ਵੀ ਨਹੀਂ ਕਰੀਦਾ, ਕੇਸ ਰਜਿਸਟਰ ਕਰੀਦਾ ਜਿਸ ਤਰ੍ਹਾਂ ਦਾ ਉਹ ਕ੍ਰਾਈਮ ਕਰਦਾ। ਤੇ ਹੁਣ ਤੁਸੀਂ ਸਾਨੂੰ ਇਹ ਜਿਹੜੀ ਗੱਲ ਦੱਸੀ ਹੈ ਕਿ ਇੱਥੇ ਜ਼ਿਆਦਾ ਦਿਨੇ ਵੀ ਆਉਂਦੇ ਆ, ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਖੁਦ ਔਰ ਮੇਰੇ ਚੌਂਕੀ ਇੰਚਾਰਜ ਤੁਹਾਡੇ ਇੱਥੇ ਜ਼ਿਆਦਾ ਪੈਟਰੋਲਿੰਗ ਰੱਖਣਗੇ, ਕਿਉਂਕਿ ਤਾਂ ਜੋ ਕੋਈ ਮਾੜਾ ਬੰਦਾ ਤੁਹਾਡੇ ਏਰੀਏ 'ਚ ਆਵੇ ਹੀ ਨਾ। ਇਹ ਤੁਹਾਡਾ ਵਾਅਦਾ ਕਰਦਾ ਕਿ ਕੋਈ ਬੰਦਾ ਆਊਗਾ ਨਾ ਤਾਂ ਉਹ ਅੱਜ ਤੋਂ ਬਾਅਦ ਡਰਿਆ ਕਰੂਗਾ, ਮੈਂ ਖੋਥੜਾ ਵੱਲ ਨਹੀਂ ਜਾਣਾ, ਕਿਉਂਕਿ ਟੂ ਵੀਲਰ ਉਹਦਾ ਬੰਦ ਕਰਾਂਗੇ ਅਸੀਂ।
ਤੇ ਮੁੜ ਕੇ ਅੱਜ ਕੱਲ੍ਹ ਜੇ ਟੂ ਵੀਲਰ ਬੰਦ ਹੋ ਜਾਵੇ ਤਾਂ ਮੁੜ ਕੇ ਛੁੱਟਦਾ ਨਹੀਂ, ਘੱਟੋ ਘੱਟ 25-25 ਹਜ਼ਾਰ ਰੁਪਈਆ ਫਾਈਨ ਹੁੰਦਾ। ਹੁਣ ਅੱਗੇ ਵਾਲੀਆਂ ਹੈ ਨਹੀਂ ਸੀ ਵੀ ਲਓ ਜੀ ਚੱਕ ਕੇ 1000 1500 ਦੇ ਦਿੱਤਾ, ਚੱਲ ਠੀਕ ਹੈ ਜੀ। ਹੁਣ ਆਨਲਾਈਨ ਸਿਸਟਮ ਹੈ, ਆਨਲਾਈਨ ਅਸੀਂ ਕੱਟੀ ਦਾ ਉਸੇ ਵੇਲੇ, ਜੇ ਨਹੀਂ ਪੈਸੇ ਵੀ ਦਿੰਦਾ, ਆਨਲਾਈਨ ਉਹਦੇ ਖਾਤੇ ਉਹਦੀ ਆਰਸੀ ਤੇ ਚੜ੍ਹ ਜਾਣੇ ਆ। ਚਾਹੇ ਉਹ ਆਰਸੀ ਕਿਸੇ ਨਾ ਕਰਾਊਗਾ, ਚਾਹੇ ਉਹ ਕਿਸੇ ਨਾ ਕਰੇ, ਤਾਂ ਉਹ ਮੁੜ ਕੇ ਹੋਣੀ ਨਹੀਂ ਜਿੰਨਾ ਚਿਰ 25,000 ਰੁਪਏ ਜਿਹੜਾ ਫਾਈਨ ਹੋਣਾ ਉਹ ਪੇ ਨਹੀਂ ਕਰੂਗਾ। ਮੈਨੂੰ ਇਹ ਵੀ ਗੱਲ ਦੀ ਬਹੁਤ ਖੁਸ਼ੀ ਹੈ ਕਿ ਤੁਸੀਂ ਅੱਜ ਇੰਨਾ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦੇ ਰਹੇ ਹੋ ਕਿ ਅਸੀਂ ਹਰ ਵੇਲੇ ਤੁਹਾਡੇ ਨਾਲ ਆ। ਜਿਸ ਦਾ ਬੱਚਾ ਲੱਗ ਜਾਂਦਾ ਨਾ, ਉਹਦੇ ਮਾਂ-ਬਾਪ ਨੂੰ ਪੁੱਛ ਕੇ ਦੇਖੀਏ ਆਪਾਂ, ਜਿਸ ਦਾ ਲਾਗੇ ਉਹੀ ਜਾਣੇ, ਦੂਸਰੇ ਨੂੰ ਕੁਛ ਨਹੀਂ ਪਤਾ ਹੁੰਦਾ।
ਕੋਈ ਇੱਥੇ ਤੁਹਾਡੇ ਇੱਥੇ ਪਿੰਡ ਠਾਹ ਲੈ ਕੇ ਰਹਿ ਕੇ ਇੱਥੇ ਫਗਵਾੜੇ ਵਾਰਦਾਤ ਕਰ ਦੇਵੇ, ਜਲੰਧਰ ਕਰ ਦੇਵੇ, ਫਿਲੌਰ ਕਰ ਦੇਵੇ, ਬੰਗਿਆਂ ਕਰ ਦੇਵੇ,
ਆ ਜਾਓ, ਬੈਠੋ,
ਕਿਉਂਕਿ ਇਹ ਸ਼ਹਿਰ ਦੇ ਵੀ ਲਾਗੇ ਆ, ਤੁਹਾਡਾ ਪਿੰਡ ਦਾ ਪਿੰਡ ਵੀ, ਸ਼ਹਿਰ ਦਾ ਸ਼ਹਿਰ ਵੀ ਆ।
ਆ ਜਾਓ, ਆ ਜਾਓ।
ਇੱਦਾਂ ਦੇ ਪਿੰਡ ਬੰਦਾ ਠਾਹ ਲੈ ਕੇ ਕੋਈ ਗਲਤ ਕੰਮ ਕਰ ਦੇਵੇ, ਉਹਦੇ ਨਾਲ ਫਿਰ ਕਿੱਡਾ ਨੁਕਸਾਨ ਹੋ ਜਾਂਦਾ। ਉਹ ਤੁਹਾਨੂੰ ਲੱਗਦਾ ਬੰਦਾ ਕੋਈ ਇੱਦਾਂ ਦਾ ਅਜਨਬੀ ਆ ਕੇ ਰਹਿੰਦਾ, ਤਾਂ ਇਮੀਡੀਏਟਲੀ ਉਹਦੀ ਇਨਫੋਰਮੇਸ਼ਨ ਚੌਕੀ ਤੁਹਾਡੇ ਲਾਗੇ ਚੌਕੀ ਇੰਚਾਰਜ ਨੂੰ ਦਿਓ, SHO ਸਾਹਿਬ ਨੂੰ ਦਿਓ, ਪੰਚਾਇਤ ਨੂੰ ਦੱਸੋ, ਤਾਂ ਕਿ ਜਿਹੜੀ ਪੰਚਾਇਤ ਗਾਂਹ ਸਟਾਪ ਕਰ ਸਕੇ। ਤੋ ਕੋਈ ਵੀ ਗੱਲ ਜਿਹੜੀ ਆ ਮਤਲਬ ਸਾਂਝੀ ਕਰੋ, ਲੁਕਾਓ ਨਾ। ਅੱਜ ਦਾ ਜਿਹੜਾ ਮੇਨ ਸਾਡਾ ਮੀਟਿੰਗ ਦਾ ਮਕਸਦ ਵੀ ਇਹੀ ਆ, ਤੁਹਾਡੇ ਨਾਲ ਸੰਪਰਕ ਮੁਹਿੰਮ ਦੇ ਤਹਿਤ ਹੀ ਇਹ ਹੈਗੀ ਆ, ਨਸ਼ਿਆਂ ਬਾਰੇ ਵੀ ਤੇ ਸੰਪਰਕ ਵੀ। ਤੁਸੀਂ ਜਿਹੜਾ ਸਾਡੇ ਨਾਲ ਕੋਈ ਇਨਫੋਰਮੇਸ਼ਨ ਕੋਈ ਵੀ ਆ, ਉਹਨੂੰ ਸ਼ੇਅਰ ਵੀ ਕਰੋ। ਜੇ ਕੋਈ ਨਸ਼ਿਆਂ ਦੀ ਇਨਫੋਰਮੇਸ਼ਨ ਹੈਗੀ, ਉਹ ਤੁਹਾਨੂੰ ਮੈਂ ਨੰਬਰ ਨੋਟ ਕਰਵਾ ਦੇਣਾ ਬਾਅਦ ਵਿੱਚ। ਉਹ ਨੰਬਰ 'ਤੇ ਤੁਸੀਂ ਜਿਹੜਾ ਉਹ ਨੰਬਰ SSP ਸਾਹਿਬ ਕੋਲ ਹੀ ਜਾਂਦਾ। ਉਹ ਕਿਸੇ ਨੂੰ ਇਹ ਨਹੀਂ ਦੱਸਦੇ ਹੈਗੇ ਵੀ ਸਾਨੂੰ ਫਲਾਣੇ ਬੰਦੇ ਨੇ ਫੋਨ ਕੀਤਾ। ਉਹਨਾਂ ਨੇ ਤਾਂ ਅੱਗੇ ਔਡਰ ਹੀ ਕਰਨਾ ਵੀ ਇੱਥੇ ਐਕਸ਼ਨ ਕੀਤਾ ਜਾਵੇ। ਇਨਫੋਰਮੇਸ਼ਨ ਤੁਸੀਂ ਦੇਣੀ ਤਾਂ ਐਕਸ਼ਨ ਹੋ ਜਾਣਾ ਉੱਤੇ, ਚਾਹੇ ਉਹ CAG ਤੋਂ ਕਰਾਉਣ, ਚਾਹੇ SHO ਸਾਹਿਬ ਕੋਲ ਕਰਾਉਣ, ਚਾਹੇ ਚੌਕੀ ਇੰਚਾਰਜ ਕੋਲ ਕਰਾਉਣ, ਜਦੋਂ ਕੋਈ ਮਰਜ਼ੀ ਕਰਵਾਉਣ, ਠੀਕ ਆ। ਮਤਲਬ ਕਈ ਵਾਰ ਆਪਾਂ ਨੂੰ ਹੁੰਦਾ ਨਾ ਵੀ ਲੈ ਮੈਂ ਜੇ ਫੋਨ ਕਰਦਾ ਤਾਂ ਮੇਰੇ ਤਾਂ ਲੋਕ ਵਿਰੋਧ ਹੋ ਜਾਣਗੇ। ਉਹ ਬੰਦੇ ਦਾ ਨਾਂ ਜਿਹੜਾ ਉਹ ਗੁਪਤ ਰੱਖਿਆ ਜਾਊਗਾ, ਜਿਹੜਾ ਵੀ ਉਸ ਨੰਬਰ 'ਤੇ ਇਨਫੋਰਮੇਸ਼ਨ ਦਊਗਾ। ਬਾਕੀ ਮੈਂ ਨਸ਼ਿਆਂ ਤੋਂ ਇਲਾਵਾ ਮੈਂ ਗੱਲ ਕਰਦਾ ਵੀ ਜੇ ਕੋਈ ਵੈਸੇ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਹੈਗਾ, ਬੰਦਾ ਕੋਈ ਸਨੈਚਰ ਹੈਗਾ ਆ, ਬੰਦਾ ਕੋਈ ਚੋਰੀਆਂ ਵਾਲਾ ਹੈਗਾ, ਕੋਈ ਲੁੱਟਾਂ ਖੋਹ ਵਾਲਾ ਹੈਗਾ, ਉਹਦੇ ਬਾਰੇ ਵੀ ਇਨਫੋਰਮੇਸ਼ਨ ਜੇ ਕੋਈ ਤੁਹਾਡੇ ਕੋਲ ਹੈਗੀ ਆ ਵੀ ਤੁਹਾਡੇ ਪਿੰਡ ਰਹਿੰਦਾ ਆ ਕੇ ਜਾਂ ਬਾਹਰੋਂ ਕਿਰਾਏ 'ਤੇ ਆ ਕੇ ਰਹਿੰਦਾ, ਉਹਦੇ ਬਾਰੇ ਵੀ ਦੱਸੋ।
ਸਾਡੇ ਪਿੰਡ ਤਾਂ ਆਪਣੇ ਬੜੇ ਇੱਥੇ।
ਹਾਂਜੀ,
ਸਾਡੇ ਪਿੰਡ ਤਾਂ ਆਪਣੇ ਬੜੇ ਚੋਰੀ ਵਾਲੇ ਮੁੰਡੇ ਹੈਗੇ, ਨਸ਼ਾ ਕਰਦੇ, ਉਹ ਵੀ ਚੋਰੀਆਂ ਕਰਦੇ ਆ।
ਮੈਂ ਉਹੀ ਕਹਿੰਦਾ, ਉਹੀ ਬੀਬੀ ਜੀ ਉਹੀ, ਹਾਂ,
ਉਹ ਦੱਸਦਾ ਨਹੀਂ ਪਰ ਕੋਈ ਵੀ, ਤੁਹਾਨੂੰ ਮੈਂ ਦੱਸਾਂ, ਪਤਾ ਸਾਰਿਆਂ ਨੂੰ ਹੀ ਆ ਕਿਹੜੇ ਮੁੰਡੇ ਆ ਕਿਹੜੇ ਬੰਦੇ, ਪਤਾ ਸਾਰਿਆਂ ਨੂੰ ਹੀ ਆ।
ਮੈਂ ਇਸੇ ਕਰਕੇ ਬੀਬੀ ਜੀ ਮੈਂ ਕਹਿੰਦਾ ਵੀ ਜੇ ਮਤਲਬ ਮੈਂ ਬੰਦਾ ਦੱਸਦੇ ਤਾਂ ਨਹੀਂ ਹੈਗੇ ਵੀ ਲੈ ਵੀ ਸਾਡਾ ਜੇ ਅਸੀਂ ਚੌਕੀ ਇੰਚਾਰਜ ਨੂੰ ਦੱਸਤਾ ਜਾਂ SHO ਨੂੰ ਦੱਸਤਾ ਜਾਂ ਵੀ ਸਾਡਾ ਕਿਤੇ ਨਾਮ ਐਕਸਪੋਜ਼ ਨਾ ਹੋ ਜਾਵੇ, ਵੀ ਉਹ ਕਹਿਣ ਵੀ ਫਲਾਣੇ ਤੇਰੀ ਇਨਫੋਰਮੇਸ਼ਨ ਦਿੱਤੀ ਆ।
ਹਾਂ,
ਬਹੁਤੇ ਬੰਦਾ ਡਰਦੇ ਇਸੇ ਕਰਕੇ ਨਹੀਂ ਦੱਸਦੇ ਹੈਗੇ।
ਨਹੀਂ, ਪਤਾ ਵੀ ਪਿੰਡ ਦਿਆਂ ਨੂੰ, ਸਾਰਾ ਪਤਾ ਵੀ ਇਹ ਮੁੰਡੇ ਚੋਰੀ ਕਰਦੇ ਆ।
ਤੇ ਮਤਲਬ ਇਹੀ ਇਸੇ ਗੱਲ ਲਈ ਤਾਂ ਅਸੀਂ ਅਵੇਅਰ ਕਰਨ ਆਏ ਤੁਸੀਂ ਵੀ ਜੇ ਇਨਫੋਰਮੇਸ਼ਨ, ਪਤਾ ਗੱਲ ਕੀ ਆ, ਅੱਜ ਤੁਹਾਡਾ ਲੜਕਾ ਆ, ਕੱਲ੍ਹ ਨੂੰ ਮੇਰਾ ਹੋ ਸਕਦਾ, ਕੱਲ੍ਹ ਕਿਸੇ ਹੋਰ ਦਾ ਹੋ ਸਕਦਾ, ਹੌਲੀ ਹੌਲੀ ਅੱਗੇ ਜਿਹੜੀ ਆ ਇਹ ਗਾਂਹ ਗਾਂਹ ਫੈਲਦੀ ਜਾਂਦੀ ਹੈ।
ਬੱਚੇ ਤਾਂ ਆਪਣੇ ਹੀ ਆ ਸਾਰੇ।
ਆਪਣੇ ਲਗਾਤਾਰ ਇਹ ਸਾਡੇ ਕਈ ਵਾਰ ਇਹ ਨਾ ਪਿੱਛੇ 2, 3, 4 ਮਹੀਨੇ ਹੋ ਗਏ, ਲਗਾਤਾਰ ਕਈ ਚੋਰੀਆਂ ਹੋਈਆਂ। ਪਤਾ ਸਾਰਿਆਂ ਨੂੰ ਸੀ ਕਿਹੜੇ ਮੁੰਡੇ ਆ, ਕੌਣ ਆ, ਪਰ ਕਿਸੇ ਨੇ ਕੋਈ ਗੱਲ ਨਹੀਂ ਗੋਲੀ। ਜੇ ਗੋਲੀ ਵੀ ਤਾਂ ਮਾੜਾ ਮੋਟਾ ਜੇ ਉੱਧਰ ਇੱਥੇ ਗਏ ਵੀ ਹੋਣਗੇ ਤਾਂ ਉਹਨਾਂ ਫੜ ਕੇ ਵੀ ਲੈ ਜਾਣਗੇ, ਦੂਜੇ ਦਿਨ ਉਹ ਆ ਜਾਂਦੇ ਆ।
ਗੱਲ ਤਾਂ ਦੇਖੋ, ਜਦੋਂ ਆਪਾਂ ਪਿੰਡ 'ਚ ਬੰਦਾ ਜਿਹੜਾ ਗਲਤ ਹੈਗਾ, ਆਪਾਂ ਨੂੰ ਪਤਾ ਹੀ ਹੁੰਦਾ ਵੀ ਬੰਦਾ ਗਲਤ ਹੈਗਾ, ਪਰ ਜਦੋਂ ਤੱਕ ਤੁਸੀਂ ਦੱਸਦੇ ਨਹੀਂ ਹੈਗੇ, ਪੁਲਿਸ ਤੱਕ ਇਨਫੋਰਮੇਸ਼ਨ ਨਹੀਂ ਪਹੁੰਚਦੀ, ਉਦੋਂ ਤੱਕ ਨਹੀਂ। ਤੁਸੀਂ ਦੱਸ ਦੋਗੇ ਤਾਂ ਕੰਮ ਥੋੜ੍ਹਾ ਸੌਖਾ ਹੋ ਜਾਂਦਾ। ਜੇ ਪੁਲਿਸ ਉਲਝੀ ਫਿਰੂਗੀ ਤਾਂ ਉਹ ਟਰੇਸ ਕਰਨ ਨੂੰ ਕਈ ਵਾਰ 2 ਮਹੀਨੇ, 4 ਮਹੀਨੇ, 6 ਮਹੀਨੇ ਲੱਗ ਜਾਂਦੇ ਆ।
ਲਗਾਤਾਰ ਮੋਟਰਾਂ ਕਿੰਨੀਆਂ ਖੁੱਲੀਆਂ ਸੀਗੀਆਂ, ਉਹ ਆਪਣੇ ਸਾਡੇ ਵੀ ਖੋਲੀ ਆ, ਉਹ ਉਧਰ ਹੋਰ ਵੀ ਕਈਆਂ ਦੇ ਉਹ।
ਪਿੰਡ ਦੀ ਪੰਚਾਇਤ ਔਰ ਪਿੰਡ ਦੇ ਮੋਹਤਬਰ ਵਿਅਕਤੀ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ 'ਤੇ ਧੰਨਵਾਦ ਕਰਦਾ ਕਿ ਤੁਸੀਂ ਬੜੇ ਸ਼ਾਰਟ ਨੋਟਿਸ ਵਿੱਚ, ਜਿਵੇਂ SHO ਸਾਹਿਬ ਨੇ ਦੱਸਿਆ ਵੀ ਇੱਥੇ ਪਹੁੰਚੇ ਆ। ਔਰ ਮੈਨੂੰ ਇੱਥੇ ਆ ਕੇ ਇਹ ਵੀ ਬੜੀ ਖੁਸ਼ੀ ਹੋਈ ਆ ਕਿ ਤੁਹਾਡਾ ਪਿੰਡ ਇੱਕ ਬਹੁਤ ਵਧੀਆ ਪਿੰਡ ਆ, ਜਿਨ੍ਹਾਂ ਨੇ ਇੱਕ NRI society, NRI ਦੇ ਸਹਿਯੋਗ ਨਾਲ ਸੁਸਾਇਟੀ ਚਲਾਈ ਆ ਤੇ ਵਧੀਆ ਤੁਸੀਂ ਪਹਿਲਾਂ ਹੀ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਆ। ਅੱਜ ਵੀ ਅਸੀਂ ਜੋ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ DGP ਸਾਹਿਬ ਵੱਲੋਂ, ਸਾਡੇ SSP ਸਾਹਿਬ ਵੱਲੋਂ ਇੱਕ ਲੋਕ ਸੰਪਰਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਵੀ ਲੋਕਾਂ ਦੇ ਨਾਲ ਪਿੰਡਾਂ ਵਿੱਚ ਜਾ ਕੇ ਪਬਲਿਕ ਨਾਲ ਸੰਪਰਕ ਕਰੋ ਔਰ ਜੋ ਮੁੰਡੇ ਆਪਣੇ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ ਆ ਜਾਂ ਕੋਈ ਸਾਨੂੰ ਪਤਾ ਲੱਗਦਾ ਵੀ ਨਵੇਂ ਮੁੰਡੇ ਕੋਈ ਕਿਸੇ ਦਾ ਬੱਚਾ ਲੱਗ ਗਿਆ, ਉਹਨਾਂ ਨੂੰ ਆਪਾਂ ਉਹਨਾਂ ਦਾ ਅਸੀਂ ਟ੍ਰੀਟਮੈਂਟ ਕਰਵਾ ਸਕੀਏ, ਉਹਨਾਂ ਨੂੰ ਓਟ ਸੈਂਟਰਾਂ 'ਚ ਭੇਜ ਸਕੀਏ, ਜੇ ਕੋਈ ਜ਼ਿਆਦਾ ਹੈਗਾ ਤਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜ ਸਕੀਏ ਅਤੇ ਉਹਨਾਂ ਦਾ ਜਿਹੜਾ ਇਲਾਜ ਕਰਵਾਇਆ ਜਾ ਸਕੇ, ਉਹਨਾਂ ਨੂੰ ਸਹੀ ਰਸਤੇ ਪਾਇਆ ਜਾਵੇ। ਅੱਜ ਵੀ ਮੈਂ ਹੁਣੇ ਹੁਣੇ ਇਸ ਮੀਟਿੰਗ ਤੋਂ ਪਹਿਲਾਂ ਇੱਕ ਮੀਟਿੰਗ ਇੱਥੇ ਬਹਿਰਾਮੇ 'ਚ ਕੀਤੀ, ਉਹ ਤੋਂ ਪਹਿਲਾਂ DC ਸਾਹਿਬ ਦੀ ਮੀਟਿੰਗ ਸੀ। ਕੁਛ ਸਾਡੇ ਜ਼ਿਲ੍ਹੇ ਦੇ 160 ਮੁੰਡੇ ਜਿਹੜੇ ਆ ਉਹ ਨਸ਼ਾ ਛੱਡ ਵੀ ਚੁੱਕੇ ਆ। ਉਹਨਾਂ ਦਾ ਵੀ ਅਸੀਂ ਮਾਨਯੋਗ DC ਸਾਹਿਬ ਨੇ ਕਿਹਾ ਉਹਨਾਂ ਨੂੰ ਬੁਲਾ ਕੇ ਵੇਖੋ, ਉਹਨਾਂ ਨੂੰ ਸਾਰਿਆਂ ਨੂੰ ਚਾਹ ਦਾ ਕੱਪ ਪਿਆਇਆ ਵੀ ਚਲੋ ਤੁਸੀਂ ਸਹੀ ਰਸਤੇ ਪਏ ਆ ਔਰ ਉਹਨਾਂ ਦੇ ਮੁੜ ਵਸੇਬੇ ਵਾਸਤੇ ਉਹਨਾਂ ਨੂੰ ਕਹਿੰਦੇ ਉਹਨਾਂ ਦੇ ਕੰਮ ਕਾਰ ਦਿਵਾਉਣ ਵਾਸਤੇ ਵੀ DC ਸਾਹਿਬ ਉਪਰਾਲਾ ਕਰ ਰਹੇ ਵੀ ਉਹਨਾਂ ਨੂੰ ਕਿਸੇ ਰੁਜ਼ਗਾਰ 'ਤੇ ਲਾਇਆ ਜਾਵੇ ਤਾਂ ਕਿ ਉਹ ਮੁੜ ਕੇ ਫਿਰ ਦੁਬਾਰਾ ਇਸ ਦਲਦਲ ਵਿੱਚ ਨਾ ਫਸ ਸਕਣ। ਤੋ ਅੱਜ ਜਿਹੜੀ ਸਾਡੀ ਮੇਨ ਤਾਂ ਇਹੀ ਆ ਵੀ ਤੁਸੀਂ ਜੇ ਕੋਈ ਤੁਹਾਡੇ ਧਿਆਨ ਵਿੱਚ ਆਉਂਦਾ, ਆਪਾਂ ਉਸ ਗੱਲ ਨੂੰ ਲੁਕੋਈਏ ਨਾ। ਉਹਦੇ ਲੁਕਾਉਣ ਦੇ ਨਾਲ ਆਪਣਾ ਹੀ ਨੁਕਸਾਨ ਹੁੰਦਾ, ਆਪਣੀ ਸੁਸਾਇਟੀ ਦਾ ਨੁਕਸਾਨ ਹੁੰਦਾ। ਕਿਉਂਕਿ ਜਿਵੇਂ ਦੱਸਿਆ ਮਾਸਟਰ ਜੀ ਨੇ ਵੀ ਦੱਸਿਆ ਵੀ ਚੱਕਦਾਨੀ ਦੀ ਉਦਾਹਰਨ ਦਿੱਤੀ ਆ ਵੀ ਕਿੱਦਾਂ ਘਰੇ ਉੱਜੜ ਗਿਆ, ਉਹਨਾਂ ਦੇ ਬਾਈ ਖੇਤ ਸੀਗੇ। ਇਸੇ ਤਰ੍ਹਾਂ ਅਸੀਂ ਵੀ ਚਲੋ ਆਪਣੀ ਲਾਈਫ ਦੇ ਵਿੱਚ, ਸਰਵਿਸ ਦੇ ਵਿੱਚ ਕਈ ਦੇਖੇ ਆ ਵੀ ਘਰਾਂ ਦੇ ਘਰ ਉੱਜੜ ਗਏ, ਜਿਹਨਾਂ ਦੇ ਘਰ ਬੱਚਾ ਇੱਕ ਵੀ ਨਸ਼ੇੜੀ ਹੋ ਗਿਆ, ਮਾਂ ਪਿਓ ਕਈ ਵਾਰ ਟੈਨਸ਼ਨ 'ਚ ਜਾਂਦੇ ਲੱਗਦੇ ਆ। ਮੈਂ ਇੱਕ ਟੀਚਰ ਦੀ ਐਗਜ਼ਾਮਪਲ ਦਿੰਦਾ, ਸਾਡੇ ਗੜ੍ਹਸ਼ੰਕਰ ਸੀ, ਮੈਂ SHO, ਉੱਥੇ ਇੱਕ ਟੀਚਰ ਸੀਗਾ।
ਭੈਣ ਇੱਧਰ ਆ ਜਾਓ, ਆ ਜਾਓ।
ਨਹੀਂ ਤੇ ਬੜੇ
ਹਾਂ ਨਹੀਂ, ਆ ਜਾਓ, ਆ ਜਾਓ, ਮੈਂ ਲਾਉਣਾ ਕੁਰਸੀ ਲਾ ਹੋਰ ਸੀਗੀਆਂ ਕੁਰਸੀਆਂ ਮੈਂ ਲਿਆ।
ਆ ਜਾਓ ਅੰਦਰ, ਆ ਜਾਓ,
ਨਹੀਂ ਬੈਠੋ ਬੈਠੋ, ਆ ਜਾਓ, ਬੈਠੋ। ਨਹੀਂ ਨਹੀਂ ਬੈਠੋ, ਮੈਂ ਲਾ ਦਿੰਦਾ।
ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ, ਉੱਧਰ ਆ ਜਾਓ, ਅੱਗੇ ਆ ਜਾਓ।
ਉਹ ਬਹਿ ਜਾਓ, ਮੀਟਿੰਗ ਚੱਲਦੀ, ਬਹਿ ਜਾਓ, ਬਹਿ ਜਾਓ ਇੱਥੇ ਬਹਿ ਜਾਓ। ਉਹ ਅੱਗੇ।
ਆ ਜਾਓ, ਤੁਸੀਂ ਬੈਠ ਸਕਦੇ।
ਇਹਨਾਂ ਨੇ ਬਹੁਤ ਠੀਕ ਗੱਲ ਕਹੀ ਹੈ ਵੀ ਜੇ ਅਗਰ ਯੂਥ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ ਜਾਂ ਉਹਨਾਂ ਨੂੰ ਧਾਰਮਿਕ ਪਾਸੇ ਜੋੜਿਆ ਜਾਵੇ ਤਾਂ ਕਾਫੀ ਹੱਦ ਤੱਕ ਜਿਹੜਾ ਹੈ ਯੂਥ ਨੂੰ ਮੋਲਡ ਕੀਤਾ ਜਾ ਸਕਦਾ। ਤੋ ਖੇਡਾਂ ਤਾਂ ਬਹੁਤ ਹੀ ਅਹਿਮ ਯੋਗਦਾਨ ਪਾਉਂਦੀਆਂ। ਜਿਹੜੇ ਸਪੋਰਟਸਮੈਨ ਹੈ, ਜਿਹੜਾ ਸ਼ਾਮ ਦਾ ਟਾਈਮ ਹੁੰਦਾ, ਜਦੋਂ ਗਰਾਊਂਡ 'ਚ ਦਿੰਦੇ ਆ ਬੱਚੇ, ਤਾਂ ਉਹਨਾਂ ਦਾ ਧਿਆਨ ਹੀ ਨਹੀਂ ਜਾਂਦਾ ਮਾੜੇ ਪਾਸੇ। ਆਪਾਂ ਸਾਰੇ ਜਾਣਦੇ ਇਹਨਾਂ ਗੱਲਾਂ ਨੂੰ। ਤੇ ਔਰ ਜਦੋਂ ਅਸੀਂ ਗੁਰਬਾਣੀ ਦਾ ਜਦੋਂ ਵੀ ਆਪਾਂ ਆਸਰਾ ਲੈਂਦੇ ਹਾਂ ਜਾਂ ਉਹਨਾਂ ਨੂੰ ਇੱਧਰਲੇ ਪਾਸੇ ਤੋਰਦੇ ਹਾਂ ਬੱਚਿਆਂ ਨੂੰ, ਤੋ ਇਹਦੇ ਵਿੱਚ ਗੁਰਬਾਣੀ ਦੇ ਬੜੀਆਂ ਚੰਗੀਆਂ ਗੱਲਾਂ, ਭੰਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਏ, ਤੀਰਥ ਬਰਤ ਨੇਮ ਕੀਏ ਸਭੇ ਵਿਫਲ ਜਾਏ। ਤੋ ਇਹ ਜਿਹੜੇ ਨਸ਼ੇ ਆ, ਇਹ ਸਾਨੂੰ ਕਿਤੇ ਨਾ ਕਿਤੇ ਭਟਕਣਾ 'ਚ ਪਾਉਂਦੇ ਆ, ਇਹ ਮਨ ਮੱਤ ਵੱਲ ਤੋਰਦੇ ਆ। ਸਰੀਰ ਤਾਂ ਇਹ ਖਤਮ ਕਰਦੇ ਹੀ ਕਰਦੇ, ਮਾਨਸਿਕ ਤੌਰ ਤੇ ਵੀ ਆਦਮੀ ਬਿਮਾਰ ਹੋ ਜਾਂਦਾ। ਆਪਾਂ ਇਹਨਾਂ ਗੱਲਾਂ ਨੂੰ ਸਾਰੇ ਜਾਣਦੇ ਹਾਂ। ਤੋ ਨਾਲ ਨਾਲ ਮੈਂ ਅੱਗੇ ਬੇਨਤੀ ਕਰਾਂਗਾ SHO ਸਾਹਿਬ ਨੂੰ, ਉਹ ਵੀ ਆਪਣੇ ਵਿਚਾਰ ਦੇਣ ਮੰਚ ਤੋਂ ਆ ਕੇ। ਸ਼੍ਰੀ ਰਜੀਵ ਕੁਮਾਰ ਜੀ, SHO ਸਾਹਿਬ।